ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Numberdar vlog ਤੇ। ਅੱਜ ਤੁਹਾਨੂੰ ਦਿਖਾਵਾਂਗੇ ਜੀ ਆਡੀ ਦੇ ਵਿੱਚ ਪ੍ਰਿੰਟ ਸੋਹਣੇ ਸੋਹਣੇ। ਕੈਮਰਿਕ ਆਡੀ ਆਈ ਹੈ ਜੀ ਇਹ ਆਪਣੇ ਕੋਲ। ਨਾਲ ਤੁਹਾਨੂੰ ਸਟੈਂਪ ਚੈੱਕ ਕਰਾਵਾਂਗੇ। ਸਟੈਂਪ ਵਾਲਾ ਪਾਸੇ ਦੂਜੇ ਪਾਸੇ ਹੋ ਗਿਆ। ਚੱਲ ਰਹੀ ਹੈ ਵੀਡੀਓ?
ਹਾਂਜੀ, ਥੋੜਾ ਜਿਹਾ ਉੱਚੀ ਬੋਲੋ ਸਿਸਟਰ।
ਓਕੇ ਜੀ। ਹਾਂਜੀ, ਆ ਪ੍ਰਿੰਟ ਚੈੱਕ ਕਰੋ ਜੀ।
ਹਾਂਜੀ, ਇਹ ਹੈਗੇ ਨੇ ਮੇਰੇ ਸਿਸਟਰ ਛੋਟੇ, ਇਹ ਵੀ ਸ਼ਾਪ ਕਰਦੇ ਨੇ। ਇਹਨਾਂ ਦੀ ਸ਼ਾਪ ਹੈਗੀ ਚੱਠੇ ਦੇ ਨੇੜੇ। ਤੇ ਇਹ ਅਸੀਂ ਦੋਨੇ ਭੈਣਾਂ ਇਕੱਠੀਆਂ ਹਨਾ ਸ਼ਾਪ ਦੇ ਉੱਤੇ, ਵੀਰੇ ਦੀ ਸ਼ਾਪ ਦੇ ਉੱਤੇ ਕੱਪੜੇ ਲੈਣ ਲਈ ਆਈਆਂ ਸੀ। ਤੇ ਇੱਧਰ ਭਾਬੀ ਜੀ ਵੀ ਲੱਗੇ ਨੇਗੇ ਫਟਾਫਟ ਕਟਿੰਗ ਕਰਨ ਜੋਰਾਂ ਤੇ, ਕਿਉਂਕਿ ਕੰਮ ਹੁਣ ਪੂਰਾ ਜੋਰਾਂ ਤੇ ਹੈਗਾ, ਜੂਨ ਦੀਆਂ ਛੁੱਟੀਆਂ ਨੇ। ਇੱਥੇ ਤਾਂ ਅੱਜ ਕਸਟਮਰ ਬਹੁਤ ਜ਼ਿਆਦਾ ਹੈ, ਮੈਂ ਤਾਂ ਆ ਚੁੱਕੇ ਨੇਗੇ। ਤੇ ਹੁਣ ਦਿਖਾਣਗੇ ਸਿਸਟਰ ਤੁਹਾਨੂੰ ਸੂਟ ਪ੍ਰਿੰਟ ਦੇ ਵਿੱਚ। ਹਾਂ, ਕੱਟੋ, ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈਗਾ।
ਹਾਂ ਨਹੀਂ,
ਸਾਰਾ ਸਿਸਟਰ ਦਿਖਾਉਣਗੇ, ਤੁਸੀਂ ਕੱਟੀ ਜਾਓ ਫਟਾਫਟ। ਹਾਂਜੀ ਸਿਸਟਰ, ਬੋਲੋ ਜੀ, ਦਿਖਾਓ ਜੀ।
ਆ ਦੇਖੋ ਜੀ, ਹਰੇ ਮੂੰਗੀ ਕਲਰ ਦੇ ਵਿੱਚ ਹੈ, ਹਰਾ ਮੂੰਗੀ ਕਲਰ ਜੀ।
ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਨਾ, ਬਹੁਤ ਸੋਹਣਾ ਪ੍ਰਿੰਟ ਹੈਗਾ। ਇੱਕ ਵਾਰ ਸਟੈਂਪ ਚੈੱਕ ਕਰਵਾ ਦਿਓ।
ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ
ਸਟੈਂਪ ਕਿਹੜੀ ਇਹਦੀ? ਆਡੀ ਕਲੈਕਸ਼ਨ।
ਆਡੀ ਕਲੈਕਸ਼ਨ ਦੀ ਜੀ।
ਹਾਂਜੀ,
ਬਹੁਤ ਵਧੀਆ ਸਟੱਫ ਹੁੰਦਾ ਇਹ, ਕੱਪੜਾ ਵੀ ਬਹੁਤ ਸੋਹਣਾ ਹੈਗਾ।
ਕਲਰ ਵਗੈਰਾ ਤਾਂ ਨਹੀਂ ਕੋਈ ਕੰਪਲੀਟ ਹੈਗੀ ਇਹਦੀ ਵੈਸੇ?
ਨਹੀਂ ਜੀ, ਇਹਦੀ ਕੋਈ ਕੰਪਲੇਂਟ ਨਹੀਂ ਹੈਗੀ। ਅਸੀਂ ਬਹੁਤ ਟਾਈਮ ਤੋਂ ਹੀ ਸੇਲ ਕਰ ਰਹੇ ਹਾਂ ਜੀ।
ਆਹ
ਇਹ ਹੈ ਜੀ ਬਲੈਕ ਕਲਰ ਦੇ ਵਿੱਚ ਸਕਿਨ ਕਲਰ ਦੇ ਫਲਾਵਰ ਬਣੇ ਹੋਏ ਨੇ ਬਲੈਕ ਕਲਰ ਦੇ ਵਿੱਚ।
ਸਕਿਨ ਕਲਰ ਦੇ ਫਲਾਵਰ ਨੇ ਇਹ 'ਚ।
ਹਾਂਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਵੈਸੇ ਟ੍ਰੈਂਡਿੰਗ ਦੇ ਵਿੱਚ ਨੇ ਸਾਰੇ ਇਹ ਪ੍ਰਿੰਟ ਜੀ ਹੁਣ।
ਇਹਦੀ ਕੀ ਬਰੀਕ ਪ੍ਰਿੰਟ ਬਹੁਤ ਘੱਟ ਆ ਰਿਹਾ ਹਨਾ, ਥੋੜਾ ਜਿਹਾ ਵੱਡਾ ਪ੍ਰਿੰਟ ਜ਼ਿਆਦਾ ਆ ਰਿਹਾ ਐਤਕੀ ਮਹਿੰਗੇ ਸੂਟਾਂ 'ਚ ਵੀ, ਘੱਟ ਰੇਂਜ ਵਾਲਿਆਂ 'ਚ ਵੀ।
ਹਾਂਜੀ, ਵੱਡੇ ਫਲਾਵਰ ਜ਼ਿਆਦਾ ਚੱਲ ਰਹੇ ਨੇ ਜੀ। ਇਹ ਚ ਕੱਟਣੇ ਤੇ ਸੂਟ ਬਈ।
ਹਾਂਜੀ, ਇੱਧਰ ਇਹ ਵੀ ਫਟਾਫਟ ਦੇਖੋ ਪ੍ਰਿੰਟ ਕਿੰਨਾ ਸੋਹਣਾ। ਹਾਂ, ਇਹ 'ਚ ਵੀ ਕੱਟ ਦੋ, ਬਹੁਤ ਸੋਹਣਾ ਪ੍ਰਿੰਟ ਹੈਗਾ। ਚਲੋ ਜੀ, ਇਹ ਹੈਗੇ ਨੇ ਸਾਡੇ ਭਾਬੀ ਜੀ, ਇਹਨਾਂ ਦਾ ਵੀ ਚੈਨਲ ਬਣਿਆ ਹੋਇਆ ਜੀ YouTube ਦੇ ਉੱਤੇ, ਕਲੋਥ ਚੈਨਲ, ਤੇ ਤੁਸੀਂ ਉਹਨੂੰ ਵੀ ਜਾ ਕੇ, ਘੁਮਾਣ ਕਲੋਥ ਹਾਊਸ ਨਹੀਂ, ਕਲੋਥ ਚੈਨਲ ਦੇ ਨਾਮ ਤੇ ਬਣਿਆ ਹੋਇਆ, ਘੁਮਾਣ ਕਲੋਥ ਹਾਊਸ ਤੇ ਇਹਨਾਂ ਦੀ ਸ਼ਾਪ ਹੈਗੀ।
ਕਮਾਨ ਕਲੌਥ
ਤੁਹਾਨੂੰ ਆਪਾਂ ਦਿਖਾਈ ਵੀ ਹੈ ਪਹਿਲਾਂ ਵੀਡੀਓ ਦੇ ਵਿੱਚ, ਆਪਾਂ ਇਹਦੇ ਵਿੱਚ ਵੀ ਤੁਹਾਨੂੰ ਮੈਂਸ਼ਨ ਕਰਾਂਗੇ। ਘੁਮਾਣ ਕਲੋਥ ਹਾਊਸ ਪਾਤੜਾਂ ਦੇ ਕੋਲੇ ਤੇ ਦਿੜ੍ਹਬੇ ਦੇ ਵਿਚਾਲੇ ਪੈ ਜਾਂਦਾ ਇਹ ਵਾਲਾ ਪਿੰਡ, ਤੇ ਤੁਸੀਂ ਇੱਥੇ ਵੀ ਵਿਜ਼ਿਟ ਕਰ ਸਕਦੇ ਹੋ ਜੀ। ਸਿੱਧੇ ਤੁਸੀਂ ਲੈਣੇ ਨੇਗੇ ਸਟੋਰ ਸੂਟ, ਤੁਹਾਨੂੰ ਜੋ ਵੀ ਪਸੰਦ ਆਉਂਦਾ।
ਹੋਲਸੇਲ ਦਾ ਕੰਮ ਹੈ ਜੀ ਇਹਨਾਂ ਦਾ।
ਹੋਲਸੇਲ ਦਾ ਕੰਮ ਹੈ ਜੀ ਇਹਨਾਂ ਦਾ, ਹੋਲਸੇਲ ਜ਼ਿਆਦਾ ਕਰਦੇ ਨੇ। ਮਤਲਬ ਇਹਨਾਂ ਕੋਲ ਵੈਸੇ ਕਸਟਮਰ ਵੀ, ਲੋਕਲ ਕਸਟਮਰ ਵੀ ਬਹੁਤ ਆ ਤੇ ਆਲੇ ਦੁਆਲੇ ਪਿੰਡਾਂ ਦਾ ਕਸਟਮਰ ਵੀ ਵਧੀਆ ਆਉਂਦਾ, ਪਰ ਇਹ ਹੋਲਸੇਲ ਜ਼ਿਆਦਾ ਕਰਦੇ। ਵੀਰਾ ਬਾਹਰ ਹੁੰਦਾ ਗਾ, ਬਾਹਰ ਹੋਲਸੇਲ ਦੇ ਕੰਮ ਜ਼ਿਆਦਾ ਕਰਦੇ ਨੇ ਕਿ ਘਰੇ ਵੀ ਸ਼ਾਪ ਤੇ ਹੋਲਸੇਲ ਕਰਦੇ ਨੇ।
ਜਿਹੜੀਆਂ ਭੈਣਾਂ ਨੇ ਸੇਲ ਕਰਨ ਵਾਸਤੇ ਲੈਣਾ ਕੱਪੜਾ, ਉਹ ਲੈ ਸਕਦੇ ਨੇ।
ਹਾਂਜੀ, ਬੋਲੋ ਜੀ, ਜਿਹੜੀਆਂ ਭੈਣਾਂ ਨੇ।
ਸੇਲ ਕਰਨ ਵਾਸਤੇ ਵੀ ਲੈਣਾ ਹੁੰਦਾ ਅੱਗੇ, ਜਿਹੜੀਆਂ ਕੰਮ ਕਰਦੀਆਂ ਨੇ ਆਪਣੇ ਪਿੰਡ ਦੇ ਵਿੱਚ ਭੈਣਾਂ।
ਅੱਛਾ, ਹਾਂ ਹਾਂ ਠੀਕ ਹੈ ਜੀ, ਮੈਂ ਆਪਾਂ ਨੇ ਕੰਮ ਤੋਰਿਆ ਹੋਇਆ ਇਸ ਤਰ੍ਹਾਂ, ਭੈਣਾਂ ਸਿੱਧੇ ਆ ਕੇ ਵਿਜ਼ਿਟ ਕਰ ਸਕਦੀਆਂ ਨੇ ਵੀਰੇ ਦੀ ਸ਼ਾਪ ਦੇ ਉੱਤੇ।
ਹਾਂਜੀ ਹਾਂਜੀ, ਸਾਰੇ ਲੈ ਸਕਦੇ ਨੇ। ਵਿੱਚ ਆ ਗਿਆ ਦੂਜਾ ਲਾਈਟ ਗ੍ਰੀਨ, ਉਹਦਾ ਅਗਲਾ ਕਲਰ ਆ ਗਿਆ।
ਗ੍ਰੀਨ ਕਲਰ,
ਪ੍ਰਿੰਟ ਚੈੱਕ ਕਰੋ ਇਹਦਾ ਵੀ। ਉਸ ਤੋਂ ਬਾਅਦ ਇਹ ਵਿੱਚ ਆ ਗਿਆ ਇਹਦੇ ਵਿੱਚ
ਪਰਪਲ ਕਲਰ ਨਹੀਂ, ਨਵਾਂ ਜਿਹਾ ਕਲਰ ਹੈ ਹਨਾ ਹੋ ਰਹੀ ਇਹ।
ਹਾਂਜੀ, ਨਿਊ ਜਿਹਾ ਕਲਰ ਦੇਖੋ, ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ ਇਹਦੇ ਵਿੱਚ, ਸਕਿਨ ਤੇ ਲਵੰਡਰ ਜੀ।
ਆਡੀ ਕਲੈਕਸ਼ਨ ਹੈ ਜੀ ਇਹ, ਸਟੈਂਪ ਚੈੱਕ ਕਰ ਸਕਦੇ ਹੋ ਤੁਸੀਂ। ਕੱਪੜਾ ਬਹੁਤ ਸੋਹਣਾ ਜੀ ਇਹ। ਇਹਦੇ ਕੱਪੜੇ ਦੀ ਕੋਈ ਵੀ ਕੰਪਲੇਂਟ ਨਹੀਂ ਆਉਂਦੀ। ਇਹਨੂੰ ਅਸੀਂ ਬਹੁਤ ਟਾਈਮ ਤੋਂ ਸੇਲ ਕਰ ਰਹੇ ਹਾਂ। ਸਾਡੇ ਨਾਲ ਇਹਦੇ ਇਹਦੇ ਇਹ ਕੱਪੜੇ ਨੂੰ ਜਿਹੜੇ ਵਰਤ ਰਹੇ ਨੇਗੇ, ਸਾਨੂੰ ਕਸਟਮਰ ਦੱਸਦੇ ਨੇ ਵੀ ਇਹ ਕੱਪੜੇ ਦੀ ਕੋਈ ਕੰਪਲੇਂਟ ਨਹੀਂ ਹੈਗੀ। ਇਹ ਕੱਪੜੇ ਦੀ ਬਹੁਤ ਡਿਮਾਂਡ ਆ ਰਹੀ ਸੀਗੀ। ਆ ਵੇਖੋ, ਆ ਵੀ ਕਿੱਡਾ ਸੋਹਣਾ ਕਲਰ ਹੈ। ਬਨਾਰਸੀ ਪ੍ਰਿੰਟ ਆ ਗਿਆ ਜੀ ਇਹ, ਜਿੱਦਾਂ ਬਨਾਰਸੀ ਪ੍ਰਿੰਟ ਹੁੰਦੇ ਨੇ ਉਵੇਂ ਲੱਗ ਰਿਹਾ। ਦੇਖੋ, ਲਾਈਟ ਗ੍ਰੇ ਦੇ ਵਿੱਚ।
ਬਹੁਤ ਸੋਹਣਾ ਪ੍ਰਿੰਟ ਹੈ।
ਅਗਰ ਆ ਗਿਆ ਜੀ ਇਹਦੇ ਵਿੱਚ ਨੈਕਸਟ ਕਲਰ। ਨੈਕਸਟ ਕਲਰ ਇਹਦੇ ਵਿੱਚ ਆ ਗਿਆ ਜੀ ਡਾਰਕ ਗ੍ਰੇ, ਦੇਖੋ।
ਹੂੰ, ਬਹੁਤ ਸੋਹਣੇ ਪ੍ਰਿੰਟ ਨੇ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਵੱਖਰੀ ਜਿਹੀ ਡਿਜ਼ਾਈਨਿੰਗ ਹੈ ਇਹਦੀ। ਲੋ ਭੈਣੇ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲਓ ਤੇ WhatsApp ਤੇ ਡੀਐਮ ਕਰੋ, ਕਿਉਂਕਿ ਇਹ ਸੂਟ ਰਹਿਣ ਵਾਲੇ ਨਹੀਂ ਹੈਗੇ, ਜਲਦੀ ਜਲਦੀ ਬੁੱਕ ਹੋਣ ਵਾਲੀ ਪੀਸ ਨੇ ਜਿਹੜੇ ਅੱਜ ਵਾਲੇ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਆ ਕਲਰ ਦੇਖੋ ਜੀ, ਪਰਪਲ ਕਲਰ ਦੇ ਵਿੱਚ ਸਕਿਨ।
ਉਦਾਂ ਹੀ ਕਰਿਓ। ਹੂੰ
ਲੈ ਕਰੀਮ ਜੀ ਸਿੱਟੀ ਗੁਰਪ੍ਰੀਤ ਉਹਦਾ ਮਾੜਾ ਜਿਹਾ।
ਕਰੀਮ ਦੇ ਇਕੱਠੀਆਂ ਯਾਰ, ਪਿੰਕ ਜਿਹਾ ਕਲਰ ਮਸਟਰਡ ਹੋ ਗਿਆ।
ਹਾਂ, ਆ ਦੇਖੋ ਜੀ, ਕਰੀਮ ਦੇ ਵਿੱਚ ਚੈਰੀ ਕਲਰ ਦੇ ਫਲਾਵਰ ਬਣੇ ਹੋਏ ਨੇ ਜੀ ਇਹਦੇ ਵਿੱਚ।
ਹੂੰ
ਦੇਖੋ ਕਿੱਡਾ ਸੋਹਣਾ ਪ੍ਰਿੰਟ ਹੈ ਜੀ ਇਹਦਾ।
ਬਹੁਤ ਸੋਹਣਾ ਪ੍ਰਿੰਟ। ਕਰੀਮ ਕਲਰ ਦਾ ਸੂਟ ਰਹਿਣ ਵਾਲਾ ਤੇ ਫਲਾਵਰ ਦੇਖੋ ਵਿੱਚ ਕਿੰਨੇ ਸੋਹਣੇ ਫਲਾਵਰ ਨੇ, ਕਿੰਨੇ ਸੋਹਣਾ ਕੰਟਰਾਸਟ ਦਿੱਤਾ ਹੈਗਾ। ਬਹੁਤ ਹੀ ਵਧੀਆ ਫਲਾਵਰ ਬਣੇ ਹੋਏ ਨੇ ਤੇ ਵਿੱਚ
ਸੇਮ ਹੀ ਨੇ ਤਾਂ।
ਹੂੰ ਹੂੰ
ਸੇਮ ਪੀਸ ਹੈ ਜੀ। ਇਹਦੇ ਵਿੱਚ ਕਲਰ ਕਿਹੜੇ ਕਿਹੜੇ ਨੇ ਗੁਰ- ਗੁਰਪ੍ਰੀਤ? ਸਿੱਟੇ ਹੋਏ ਇਹਦੇ ਵਿੱਚ ਕਲਰ ਕੀ ਕੱਟ ਰਹੇ ਹੋ ਹਲੇ? ਕੱਟ ਤੇ ਇਹ ਚੋਂ ਕੱਟ ਤਾ ਸੂਟ।
ਨਾ।
ਦੇਖੋ ਜੀ, ਇਹਦੇ ਵਿੱਚ ਹੈਗਾ ਕਰੀਮ ਦੇ ਵਿੱਚ ਥੋੜੀ ਮੋਰ ਪੰਖੇ ਜੀ ਸ਼ੇਡ ਦੇ ਕਲਰ ਵਿੱਚ,
ਗ੍ਰੇ ਜਿਹਾ ਕਲਰ ਲੱਗ ਰਿਹਾ ਕਿ ਮੋਰ ਪੰਖੀ ਹੈ।
ਮੋਰ ਪੰਖੀ ਸ਼ੇਡ।
ਹੂੰ, ਥੋੜਾ ਥੋੜਾ ਜਿਹਾ ਹਲਕਾ ਫੁਲਕਾ ਹੀ ਕਲਰ, ਲਾਈਟ ਵੇਟ ਜੀ,
ਇਹ ਵੀ ਦੇਖੋ ਪ੍ਰਿੰਟ ਬਹੁਤ ਸੋਹਣਾ ਹੈ, ਬਿਲਕੁਲ ਵੱਡੇ ਫਲਾਵਰ ਤੇ ਹੈ ਜੀ। ਟਾਈ ਐਂਡ ਡਾਈ ਨਾਲ ਬਹੁਤ ਸੋਹਣਾ, ਇਹਦੇ ਨਾਲ ਦੁਪੱਟਾ ਕਰਾ ਕੇ ਬਹੁਤ ਸੋਹਣੀ ਲੁੱਕ ਦੇਊਗਾ ਜੀ ਸੂਟ ਇਹ। ਅਗਲਾ ਕਲਰ ਇਹਦਾ ਆ ਗਿਆ ਜੀ ਕਰੀਮ ਦੇ ਵਿੱਚ ਕਾਫੀ। ਸਾਰਿਆਂ ਦਾ ਕੰਬੀਨੇਸ਼ਨ ਬਹੁਤ ਸੋਹਣਾ ਜੀ ਇਹਨਾਂ ਦਾ।
ਮਸਟਰਡ ਜਿਹਾ ਕਲਰ ਹੈ ਇਸ।
ਆ ਪਿੰਕ ਜੀ ਤੇ ਮਸਟਰਡ ਜੀ ਵੀ ਲਏ ਨੇ
ਕਿਆ ਲੈਣਾ ਤੂੰ?
ਕਰਦੀ ਜਦੋਂ। ਆ ਦੇਖੋ ਜੀ, ਮਸਟਰਡ ਕਲਰ ਦੇ ਵਿੱਚ।
ਸੇਮ ਪ੍ਰਿੰਟ ਇਹਦੇ ਨਾਲ ਇੱਕ ਆ ਗਿਆ ਪਿੰਕ।
ਹਾਂਜੀ
ਆਡੀ ਕਲੈਕਸ਼ਨ ਦੇ ਸੂਟ ਨੇ ਸਾਰੇ।
ਹਾਂਜੀ, ਆ ਲਓ ਜੀ, ਸਟੈਂਪ ਚੈੱਕ ਕਰਵਾ ਦਿਓ ਇਹਦੀ ਆਡੀ ਕਲੈਕਸ਼ਨ ਦੇ ਵਿੱਚ।
ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ। ਬਿਲਤਾ ਖੋਲ ਦਈਏ।
ਸਾਰੇ ਸਟੱਫ ਜੀ ਇਹ ਵਿਦਆਊਟ ਲਾਈਨਿੰਗ ਸਟਿਚ ਕਰਨ ਵਾਲੇ ਸੂਟ ਨੇਗੇ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਫੁੱਲ ਵੈਲ ਦੀ ਲਾਈਨਿੰਗ ਲਗਵਾਉਣਾ ਚਾਹੁੰਦੇ ਹੋਗੇ, ਚਲੋ ਫਿਟਿੰਗ ਵਗੈਰਾ ਸਹੀ ਰਹਿੰਦੀ ਹੈਗੀ, ਉਹ ਤੁਹਾਡੀ ਆਪਣੀ ਇੱਛਾ ਹੈਗੀ। ਵੈਸੇ ਤੇ ਲਾਈਨਿੰਗ ਲਗਵਾਉਣ ਦੀ ਕੋਈ ਲੋੜ ਨਹੀਂ। ਜਿਹੜਾ ਸਟੱਫ ਹੈ ਜੀ ਬਹੁਤ ਹੀ ਜ਼ਿਆਦਾ ਸੋਹਣਾ, ਕੋਈ ਛਿੱਜਣ ਕੋਈ ਫੇਟ ਖਾਣ ਵਾਲਾ ਸਟੱਫ ਨਹੀਂ ਹੈਗਾ। ਬਾਕੀ ਇਹਨਾਂ ਦੀ ਰੇਂਜ ਹੈ ਜੀ, ਸਾਰਿਆਂ ਦੀ ਰੇਂਜ ਵੀ ਦੱਸਦੇ ਜਾਓ ਮੈਡਮ।
ਸੌ ਰੁਪਏ ਦਾ ਜੀ ਆਡੀ ਕਲੈਕਸ਼ਨ ਦਾ ਸੂਟ ਹੈ ਜਿਹੜਾ ਸੱਤ ਸੌ ਰੁਪਏ ਦਾ, ਸੱਤ ਸੌ।
ਕੀ ਪ੍ਰਾਈਸ 'ਚ ਪਊਗਾ? ਜਿਹੜੇ ਇਹ ਵਾਲੇ ਸੂਟ ਦਿਖਾਏ ਨੇ ਸਾਨੂੰ, ਇਹ ਸਾਰੇ ਸੱਤ ਸੌ ਦੀ ਰੇਂਜ ਦੇ ਵਿੱਚ ਪੈਣਗੇ। ਜਿਹੜੇ ਇਸ ਤੋਂ ਪਹਿਲਾਂ ਦਿਖਾਏ ਸੀਗੇ ਪ੍ਰਿੰਸ ਕਲੈਕਸ਼ਨ ਵਾਲੇ, ਉਹ ਤੁਹਾਨੂੰ ਪੈਣਗੇ ਜੀ ਸਾਢੇ ਨੌ ਸੌ ਦੀ ਰੇਂਜ 'ਚ। ਬਹੁਤ ਹੀ ਠੀਕ ਰੇਂਜ ਹੈ ਜੀ ਇਹ, ਜ਼ਿਆਦਾ ਹਨਾ ਇਹਨਾਂ ਦੀ ਰੇਂਜ ਵੀ ਨਹੀਂ ਹੈਗੀ, ਹਰ ਇੱਕ ਦੇ ਬਜਟ 'ਚ ਨੇ ਰਹਿਣ ਵਾਲੇ ਨੇ। ਇਹ ਵਾਲੇ ਸੂਟ ਜਿਹੜੇ ਪ੍ਰਿੰਟ ਨੇ ਸਾਰੇ ਵੱਖਰੇ ਵੱਖਰੇ ਜਿਹੇ ਨੇ।
ਹਾਂਜੀ,
ਇੱਕ ਆਹ ਵਾਲਾ ਪ੍ਰਿੰਟ, ਹਲਕੇ ਫੁਲਕੇ ਜਿਹੇ ਕਲਰ ਨੇ ਸਾਰਿਆਂ ਦੇ ਵਿੱਚ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਗਰਮੀ ਦੇ ਹਿਸਾਬ ਨਾਲ ਨਾ, ਬਹੁਤ ਵਧੀਆ ਚੀਜ਼ਾਂ ਨੇ ਜੀ। ਲਾਈਟ ਵੇਟ ਜਿਹੇ ਕਲਰ ਨੇ ਸਾਰੇ, ਸੋਬਰ ਜਿਹੀਆਂ ਚੀਜ਼ਾਂ ਨੇ, ਪ੍ਰਿੰਟ ਵੀ ਹਟਕੇ ਜਿਹੇ ਨੇ ਤੇ ਕਲਰ ਵੀ ਹਟਕੇ ਜਿਹੇ ਨੇ ਸਾਰੇ, ਨਵੇਂ ਨਵੇਂ ਜਿਹੇ ਚਾਰਟ ਨੇਗੇ। ਇੱਕ ਮਿੰਟ,
ਬਹੁਤ ਸੋਹਣੀ ਹੈ ਜੀ। ਅੱਛਾ, ਉਹ ਆ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਹਦੇ ਵਿੱਚ,
ਚਲੋ। ਹੂੰ
ਆਡੀ ਕਲੈਕਸ਼ਨ ਦੇ ਵਿੱਚ ਹੈ ਜੀ। ਸਾਰੇ ਸ਼ਾਹੀ ਪ੍ਰਿੰਟ ਨੇ ਜੀ ਇਹ, ਬੜੇ ਸੋਹਣੇ।
ਲੋ ਜੀ, ਕੰਮ ਹੁਣ ਪੂਰਾ ਜੋਰਾਂ ਸ਼ੋਰਾਂ ਤੇ। ਉੱਪਰ ਹੈਗੇ ਨੇ ਕਿ ਕਾਟਨ ਦੇ ਮਲ ਦੇ, ਕਾਟਨ ਮਲ ਦੇ ਦੁਪੱਟੇ ਸਾਰੇ। ਜਿਹੜੀਆਂ ਭੈਣਾਂ ਨੇ ਦੁਪੱਟੇ ਬਾਹਰੋਂ ਵੀ ਆਪਣੇ ਕੋਲੋਂ ਮੰਗਵਾਉਣੇ ਨੇ ਸੂਟ ਦੇ ਨਾਲ, ਆਪਾਂ ਨੂੰ ਦੁਪੱਟੇ ਵੀ ਆਰਡਰ ਕਰ ਸਕਦੇ ਨੇ। ਦੁਪੱਟਿਆਂ ਦਾ ਪ੍ਰਾਈਜ਼ ਅਲੱਗ-ਅਲੱਗ ਹੈ ਜੀ। ਬਹੁਤ ਹੀ ਸੋਹਣੇ ਸੌਫਟ ਦੁਪੱਟੇ ਨੇਗੇ ਫੁੱਲ ਵੈਲ ਦੇ, ਆਰਕੰਡੀ ਦੇ, ਲੀਲਨ ਦੇ ਦੁਪੱਟੇ, ਸਾਰੇ ਤਰ੍ਹਾਂ ਦੇ ਦੁਪੱਟੇ ਮਿਲ ਜਾਣਗੇ ਜੀ ਆਪਣੇ ਕੋਲੋਂ। ਤੁਸੀਂ ਜਿਸ ਤਰ੍ਹਾਂ ਦਾ ਵੀ ਦੁਪੱਟਾ ਲੈਣਾ ਚਾਹੁੰਦੇ ਹੋ ਆਪਣੇ ਕੋਲੋਂ ਲੈ ਸਕਦੇ ਹੋ, ਠੀਕ ਹੈ ਨਾ। ਇਹ ਵੀ ਓਡੀ ਦਾ ਪ੍ਰਿੰਟ ਹੈ ਜੀ, ਸੇਮ ਪ੍ਰਾਈਸ ਦੇ ਵਿੱਚ ਓਡੀ ਕਲੈਕਸ਼ਨ ਦਾ ਸੂਟ ਰਹਿਣ ਵਾਲਾ। ਇਹ ਹੈਗਾ ਫਰੋਜੀ ਕਲਰ ਤੇ ਇਹਦੇ ਵਿੱਚ ਵੀ ਜਿਹੜੇ ਕਲਰ ਚਾਰਟ ਨੇ ਬਹੁਤ ਹੀ ਸੋਹਣੇ ਨੇਗੇ। ਕਈ ਕਲਰ ਆਏ ਸੀਗੇ ਇਹ ਪ੍ਰਿੰਟ ਦੇ ਵਿੱਚ ਵੀ, ਕਿਉਂਕਿ ਹਟ ਕੇ ਜੀ ਪ੍ਰਿੰਟ ਹੈਗਾ, ਬਰੀਕ ਪ੍ਰਿੰਟ ਹੈਗਾ। ਬਾਕੀ ਸਾਰੇ ਸੂਟ ਹੈਗੇ ਸੀ ਜਿਹੜੇ ਥੋੜ੍ਹੇ ਜਿਹੇ ਮੋਟੇ ਪ੍ਰਿੰਟ ਦੇ ਵਿੱਚ ਸੀ, ਬਰੀਕ ਪ੍ਰਿੰਟ ਦੇ ਵਿੱਚ ਇਹ ਵਾਲਾ ਡਿਜ਼ਾਈਨ ਸੀਗਾ ਜਿਹੜਾ ਆਇਆ ਸੀਗਾ। ਤੁਹਾਨੂੰ ਬਰੀਕ ਪ੍ਰਿੰਟ ਪਸੰਦ ਕਰਦੇ ਹੋ ਤੁਸੀਂ, ਬਰੀਕ ਪ੍ਰਿੰਟ ਦੇ ਵਿੱਚੋਂ ਵੀ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਕਲਰ ਸਿਲੈਕਟ ਕਰ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਜਿਹੜੇ ਅਗਲੇ ਕਲਰ ਨੇਗੇ ਉਹ ਆਪਾਂ ਨੂੰ ਤੁਹਾਨੂੰ ਦਿਖਾਉਣੇ ਹੈਗੇ। ਇਹ ਫਰੋਜੀ ਕਲਰ ਦਾ ਸੂਟ ਹੈ ਤੇ ਅਗਲਾ ਜਿਹੜਾ ਇਹਦੇ ਵਿੱਚ ਕਲਰ ਹੈਗਾ ਜੀ ਉਹ ਤੁਹਾਨੂੰ ਅੱਗੇ ਦਿਖਾਉਂਦੇ ਆ, ਉਹ ਵਾਲਾ ਹੈਗਾ ਬਲੈਕ ਕਲਰ। ਦੇਖੋ ਜੀ, ਇਹ ਹੈਗਾ ਬਲੈਕ ਕਲਰ ਦਾ ਸੂਟ ਤੇ ਬਲੈਕ ਕਲਰ ਤੋਂ ਬਾਅਦ ਜਿਹੜਾ ਅਗਲਾ ਕਲਰ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਵਿੱਚ ਹੈਗੇ ਸੀਗੇ ਪੰਜ ਛੇ ਸੱਤ ਕਲਰ ਆਏ ਸੀ, ਇਹਦੇ ਵਿੱਚ ਲਾਈਟ ਵੀ ਆਏ ਸੀ, ਡਾਰਕ ਵੀ ਆਏ ਸੀਗੇ। ਇਹਦੇ ਵਿੱਚੋਂ ਪ੍ਰਿੰਟ ਨੇ ਜਿਹੜੇ ਬਹੁਤ ਸਾਰੇ ਸੇਲ ਹੋ ਚੁੱਕੇ ਨੇ, ਬਹੁਤ ਜ਼ਿਆਦਾ ਡਿਮਾਂਡ ਹੈ ਇਸ ਪ੍ਰਿੰਟ ਦੀ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਇਹ ਪ੍ਰਿੰਟ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਸ ਤਰ੍ਹਾਂ ਦੇ ਸੂਟ ਲੱਗੇ ਤੁਹਾਨੂੰ ਅੱਜ ਵਾਲੇ ਸਾਰੇ। ਤੇ ਅਗਲਾ ਆ ਗਿਆ ਜਿਹਦੇ ਵਿੱਚ ਮਸਟਰਡ ਕਲਰ।
ਇਹ ਵਾਲਾ ਹੈਗਾ ਮਸਟਰਡ ਕਲਰ ਦਾ। ਤੇ ਤੁਸੀਂ ਸਟੈਂਪ ਚੈੱਕ ਕਰੋ, ਸਟੈਂਪ ਆਪਾਂ ਹਰ ਇੱਕ ਸੂਟ ਦੀ ਦਿਖਾਉਂਦੇ ਆਂਗੇ, ਕਿਉਂਕਿ ਭੈਣਾਂ ਜਿਹੜੀਆਂ ਬਾਹਰੋਂ ਆਰਡਰ ਕਰਦੀਆਂ ਨੇ ਤੇ ਜਿਹੜੀਆਂ ਹੁਣ ਲੋਕਲ ਭੈਣਾਂ ਨੇਗੀਆਂ ਹਨਾ, ਸ਼ਾਪ ਤੇ ਆ ਕੇ ਵਿਜ਼ਿਟ ਕਰਦੀਆਂ ਨੇ, ਉਹ ਤਾਂ ਕੱਪੜੇ ਨੂੰ ਹੱਥ ਲਾ ਕੇ ਦੇਖ ਲੈਂਦੀਆਂ ਨੇ ਵੀ ਕਿਸ ਤਰ੍ਹਾਂ ਦਾ। ਜਿਹੜੀਆਂ ਭੈਣਾਂ ਬਾਹਰੋਂ ਆਰਡਰ ਕਰਦੀਆਂ ਨੇ, ਉਹਨਾਂ ਨੂੰ ਸਟੈਂਪ ਦਿਖਾਉਣੀ ਬਹੁਤ ਜ਼ਰੂਰੀ ਹੈ। ਉਹ ਸਟੈਂਪ ਦੇਖ ਕੇ ਜਿਹੜਾ ਹੈਗਾ ਕੱਪੜੇ ਨੂੰ ਪਸੰਦ ਕਰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਇਸ ਬ੍ਰੈਂਡ ਦਾ ਸੂਟ ਹੈ ਜਿਹੜਾ ਇਹ ਇਸ ਸਟੱਫ ਦੇ ਵਿੱਚ ਹੈਗਾ। ਤੇ ਤੁਸੀਂ ਅਗਲਾ ਹੈਗਾ ਜਿਹੜਾ ਕਲਰ ਹੈ ਜੀ ਗ੍ਰੇ ਕਲਰ, ਬਲੈਕ, ਗ੍ਰੇ, ਫਰੋਜੀ, ਮਸਟਰਡ ਐਂਡ ਇੱਕ ਰੈਸਟ ਕਲਰ ਆਇਆ ਸੀ ਜੋ ਮੈਂ ਖੁਦ ਆਪਣਾ ਸਟਿਚ ਕਰ ਲਿਆ, ਤੁਹਾਨੂੰ ਦਿਖਾਉਂਗੀ ਉਹਦੀ ਵੀਡੀਓ ਵੀ। ਤੇ ਇਹ ਬਹੁਤ ਸੋਹਣਾ ਪ੍ਰਿੰਟ ਹੈ ਜੀ, ਪ੍ਰਿੰਟ ਬੜੇ ਸੋਹਣੇ ਨੇ, ਬਰੀਕ ਜਿਹਾ ਪ੍ਰਿੰਟ ਹੈ। ਦੁੱਖ ਸੁੱਖ ਦੇ ਵਿੱਚ ਆਪਾਂ ਜਿਵੇਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਹਾਂ, ਬਾਕੀ ਜਿਹੜੀ ਮਰਜ਼ੀ ਭੈਣ ਏਜ ਦੀ ਭੈਣ ਇਹਨੂੰ ਪਾ ਸਕਦੀ ਹੈ, ਕਿਉਂਕਿ ਇਹਦੇ ਵਿੱਚ ਲਾਈਟ ਕਲਰ ਵੀ ਆਏ ਸੀ ਤੇ ਡਾਰਕ ਵੀ ਆਏ ਸੀਗੇ। ਡਾਰਕ ਕਲਰ ਇਹਦੇ ਵਿੱਚ ਫਰੋਜੀ ਤੇ ਇੱਕ ਮਰਜੈਂਟਾ, ਉਹ ਵੀ ਸੇਲ ਹੋ ਗਿਆ, ਤੇ ਇੱਕ ਰੈਸਟ ਕਲਰ ਸੀਗਾ, ਉਹ ਵੀ ਥੋੜ੍ਹਾ ਜਿਹਾ ਡਾਰਕ ਸੀਗਾ, ਤੇ ਇੱਕ ਮਹਿੰਦੀ ਕਲਰ ਸੀ।
ਲਾਇਆ।
ਹਾਂ, ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰ ਦਿਆਂਗੇ ਇੱਥੇ ਹਨਾ। ਇਹ ਮੇਰੇ ਭਾਬੀ ਜੀ ਨੇਗੇ, ਇਹਨਾਂ ਦੀ ਸ਼ਾਪ ਹੈਗੀ ਧੂਹੜ, ਜਾਣੀ ਕਿ ਪਾਤੜਾਂ ਤੇ ਦਿੜਬੇ ਦੇ ਵਿਚਾਲੇ ਜੇ ਪੈਂਦਾ ਹੈਗਾ, ਸਾਈਡ ਤੇ ਰਹਿ ਜਾਂਦਾ ਇਹ ਵਾਲਾ ਪਿੰਡ। ਇਹਦਾ ਆਪਾਂ ਤੁਹਾਨੂੰ ਬਾਰੇ ਦੁਕਾਨ ਦੀ ਵੀਡੀਓ ਬਣਾ ਕੇ ਤੁਹਾਨੂੰ ਮੈਂਸ਼ਨ ਵੀ ਕਰਾਂਗੇ, ਉਹਦੇ ਉੱਤੇ ਕੰਟੈਕਟ ਹੈਗਾ, ਤੁਸੀਂ ਕੰਟੈਕਟ ਕਰਕੇ ਵੀ ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਜਿਹੜੀ ਕਿ ਭੈਣਾਂ ਨੇ ਜਿਹੜੀ ਨੇ ਕੰਮ ਤੋਰਿਆ ਹੋਇਆ ਹੈਗਾ ਹਨਾ, ਇਹਨਾਂ ਦਾ ਹੋਲਸੇਲ ਦਾ ਕੰਮ ਜ਼ਿਆਦਾ ਹੈਗਾ ਤੇ ਬਾਕੀ ਰਿਟੇਲ ਵੀ ਕਰਦੇ ਨੇਗੇ, ਹੋਲਸੇਲ ਦਾ ਕੰਮ ਜ਼ਿਆਦਾ ਹੈਗਾ। ਤੁਸੀਂ ਜਿਹੜੀਆਂ ਭੈਣਾਂ ਕੰਮ ਕਰਦੀਆਂ ਨੇਗੀਆਂ ਹਨਾ ਸਾਡੇ ਵਾਂਗੂ ਕੱਪੜੇ ਦਾ ਪਿੰਡਾਂ ਦੇ ਵਿੱਚ, ਉਹ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਇਹਨਾਂ ਦਾ YouTube ਦੇ ਉੱਤੇ ਚੈਨਲ ਵੀ ਬਣਿਆ ਹੋਇਆ, ਕਲੋਥ ਚੈਨਲ ਦੇ ਨਾਮ ਤੇ ਇਹਨਾਂ ਦਾ ਚੈਨਲ ਬਣਿਆ ਹੋਇਆ YouTube ਦੇ ਉੱਤੇ, ਜਾ ਕੇ ਉਹਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਜਰੂਰ ਉਹ ਵੀਡੀਓ ਨੂੰ ਦੇਖਿਆ ਕਰੋ ਤੁਸੀਂ। ਉਹਨਾਂ ਦੇ ਵਿੱਚ ਵੀ ਇਹ ਸੂਟਾਂ ਦੀਆਂ ਵੀਡੀਓਜ਼ ਜਿਹੜੀਆਂ ਜ਼ਿਆਦਾ ਪਾਉਂਦੇ ਨੇਗੇ, ਠੀਕ ਹੈ ਨਾ, ਇਕੱਲੇ ਸੂਟਾਂ ਦੀਆਂ ਹੀ ਜ਼ਿਆਦਾ ਵੀਡੀਓ ਹੁੰਦੀਆਂ ਨੇਗੀਆਂ। ਤੇ ਇਹ ਹੈਗੇ ਨੇ ਭੈਣ ਸਿਸਟਰ ਮੇਰੇ ਛੋਟੇ, ਇਹ ਵੀ ਚੱਠੇ ਨੇੜੇ ਸ਼ਾਪ ਕਰਦੇ ਨੇਗੇ, ਇਹਨਾਂ ਦੀ ਵੀ ਦੁਕਾਨ ਆ। ਅੱਜ ਇਹਨਾਂ ਨੇ ਵੀਡੀਓ ਬਣਾਈ, ਅੱਜ ਸਾਰੀ ਵੀਡੀਓ ਇਹਨਾਂ ਨੇ ਆਪ ਬਣਾਈ ਹੈਗੀ ਖੁਦ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਸੂਟ ਹੋਰ। ਤੇ ਬਹੁਤ ਸਾਰੇ ਇੱਥੇ ਜਿਹੜੇ ਸੂਟ ਆਏ ਹੋਏ ਨੇ ਸ਼ਾਪ ਤੇ, ਆਪਾਂ ਸਾਰੇ ਆਪਾਂ ਆਪਣੀ ਸ਼ਾਪ ਤੇ ਲਿਜਾ ਕੇ ਵੀ ਤੁਹਾਨੂੰ ਵੀਡੀਓ ਮੈਂਸ਼ਨ ਕਰਾਂਗੇ, ਵੀਡੀਓ ਬਣਾ ਕੇ ਪਾਵਾਂਗੇ ਸੂਟਾਂ ਦੀ। ਜਰੂਰ ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵਿਦਆਊਟ ਸਕਿਪ ਕਰਕੇ ਵੀਡੀਓ ਨੂੰ ਇੰਜੋਏ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤੇ ਜਿਨ੍ਹਾਂ ਭੈਣਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਦਿਲ ਤੋਂ ਧੰਨਵਾਦ। ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।